ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੁਣਾਂ ਦੀ ਹਿਰਾਸਤ ਦੇ ਦੌਰਾਨ ਸਿਹਤ ਵਿਗੜੀ ਹੈ। ਉਹਨਾਂ ਨੂੰ ਪੰਦਰਾਂ ਅਪ੍ਰੈਲ ਤੱਕ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਤੇ ਇਸ ਦੌਰਾਨ ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ। ਤਾਂ ਇਸ ਤੋਂ ਪਹਿਲਾਂ ਵੀ ਉਹਨਾਂ ਦਾ ਬਲੱਡ ਸ਼ੂਗਰ ਲੈਵਲ ਕਾਫੀ ਜ਼ਿਆਦਾ ਲੋ ਹੋ ਗਿਆ ਸੀ ਤੇ ਹੁਣ ਸਿਹਤ ਵਿਗੜਨ ਕਾਰਨ ਉਹਨਾਂ ਦਾ ਤਕਰੀਬਨ ਚਾਰ ਪੁਆਇੰਟ ਪੰਜ ਕਿਲੋ ਦੇ ਕਰੀਬ ਭਾਰ ਘਟ ਗਿਆ। ਤਾਂ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਡਾਇਬਟੀਜ਼ ਦੇ ਮਰੀਜ਼ ਨੇ ਤੇ ਇਸ ਦੌਰਾਨ ਉਹਨਾਂ ਦਾ ਸ਼ੂਗਰ ਲੈਵਲ ਵੀ ਕਾਫੀ ਲੋ ਸੀ। ਲਗਾਤਾਰ ਚਾਰ ਦਿਨ ਤੋਂ ਛਿਆਲੀ ਦੇ ਕਰੀਬ ਉਹਨਾਂ ਦਾ ਸ਼ੂਗਰ ਲੈਵਲ ਪਹੁੰਚਿਆ ਹੋਇਆ ਸੀ ਤੇ ਹੁਣ ਇਸ ਵਿਚਾਲੇ ਜਦੋਂ ਤੋਂ ਈਡੀ ਦੀ ਹਿਰਾਸਤ ਦੇ ਵਿੱਚ ਨੇ ਤਾਂ ਉਹਨਾਂ ਦਾ ਭਾਰ ਚਾਰ ਪੁਆਇੰਟ ਪੰਜ ਕਿਲੋ ਦੇ ਕਰੀਬ ਘਟ ਗਿਆ। ਤਾਂ ਉਹਨਾਂ ਦੇ ਇੱਕ ਮੰਤਰੀ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਉਹਨਾਂ ਦਾ weight ਜਿਹੜਾ ਹੈ ਉਹ ਕਾਫੀ ਜ਼ਿਆਦਾ ਘਟ ਗਿਆ, ਚਾਰ ਪੁਆਇੰਟ ਪੰਜ ਕਿਲੋ ਦੇ ਕਰੀਬ ਉਹਨਾਂ ਦਾ ਵਜ਼ਨ ਈਡੀ ਦੀ ਹਿਰਾਸਤ ਦੇ ਵਿੱਚ ਘਟਿਆ। ਤਾਂ ਇੱਕੀ ਤਰੀਕ ਨੂੰ ਈਡੀ ਦੇ ਵੱਲੋਂ ਉਹਨਾਂ ਨੂੰ ਸੀਐਮ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਦੋ ਘੰਟੇ ਪਹਿਲਾਂ ਪੁੱਛਗਿੱਛ ਚੱਲਦੀ ਹੈ ਤੇ ਫਿਰ ਉਸ ਤੋਂ ਬਾਅਦ ਈਡੀ ਵੱਲੋਂ ਜਿਹੜਾ ਗ੍ਰਿਫਤਾਰ ਉਹਨਾਂ ਨੂੰ ਕਰ ਲਿਆ ਜਾਂਦਾ ਹੈ। ਫਿਰ ਅਗਲੇ ਦਿਨ ਕੋਰਟ 'ਚ ਪੇਸ਼ੀ ਹੁੰਦੀ ਹੈ, ਜਿੱਥੋਂ ਰਿਮਾਂਡ ਮਿਲਦਾ ਹੈ। ਈਡੀ ਦੇ ਵੱਲੋਂ ਦਸ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਦਸ ਦਿਨਾਂ ਦਾ ਰਿਮਾਂਡ ਨਾ ਦੇ ਕੇ ਛੇ ਦਿਨਾਂ ਦਾ ਰਿਮਾਂਡ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੁਬਾਰਾ ਰਿਮਾਂਡ ਮੰਗਿਆ ਗਿਆ ਸੀ, ਪਰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ। ਤਾਂ ਇਸ ਵਿਚਾਲੇ ਵੱਡੀ ਖਬਰ ਹੈ ਕਿ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਲਗਾਤਾਰ ਵਿਗੜਦੀ ਜਾ ਰਹੀ ਹੈ ਤੇ ਹੁਣ ਜਿੱਥੇ ਪਹਿਲਾਂ ਉਹਨਾਂ ਦਾ ਸ਼ੂਗਰ ਲੈਵਲ ਕਾਫੀ ਲੋ ਹੋ ਗਿਆ ਸੀ, ਛਿਆਲੀ ਦੇ ਕਰੀਬ ਰਹਿ ਗਿਆ ਸੀ, ਤੇ ਜਦੋਂ ਈਡੀ ਦੁਬਾਰਾ ਉਹਨਾਂ ਨੂੰ ਪੇਸ਼ ਕਰਨ ਦੇ ਲਈ ਲਿਆਈ ਸੀ ਤਾਂ ਪੰਜਾਹ ਦੇ ਕਰੀਬ ਸ਼ੂਗਰ ਲੈਵਲ ਸੀ ਤੇ ਹੁਣ ਇਹ ਬਲੱਡ ਸ਼ੂਗਰ ਲੈਵਲ ਘਟਣ ਦੇ ਨਾਲ ਉਹਨਾਂ ਦਾ ਵਜ਼ਨ ਚਾਰ ਪੁਆਇੰਟ ਪੰਜ ਕਿਲੋਗ੍ਰਾਮ ਘਟ ਗਿਆ ਹੈ, ਜਿਸ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਚਿੰਤਾ ਵੀ ਜਤਾਈ ਜਾ ਰਹੀ ਹੈ। ਤਾਂ ਲਗਾਤਾਰ ਬੀਜੇਪੀ ਦੇ ਵੱਲੋਂ ਇਹ ਵੀ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ ਕਿ ਉਹਨਾਂ ਨੂੰ ਸੀਐਮ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ। ਹਾਲਾਂਕਿ ਕੋਰਟ ਨੇ ਇਹਨਾਂ ਪਟੀਸ਼ਨਾਂ ਨੂੰ ਖਾਰਜ ਵੀ ਕਰ ਦਿੱਤਾ ਹੈ ਤੇ ਅੱਜ ਈਡੀ ਦੇ ਵੱਲੋਂ ਜਵਾਬ ਜਿਹੜਾ ਹੈ ਉਹ ਵੀ ਇੱਕ ਦਾਇਰ ਕੀਤਾ ਜਾਏਗਾ। ਤਾਂ ਪੰਦਰਾਂ ਤਰੀਕ ਤੱਕ ਹਿਰਾਸਤ ਦੇ ਵਿੱਚ ਨੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਇਸ ਵਿਚਾਲੇ ਉਹਨਾਂ ਦਾ ਵਜ਼ਨ ਕਾਫੀ ਜ਼ਿਆਦਾ ਘਟ ਗਿਆ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੁਣਾਂ ਦੀ ਹਿਰਾਸਤ ਦੇ ਦੌਰਾਨ ਸਿਹਤ ਵਿਗੜੀ ਹੈ। ਉਹਨਾਂ ਨੂੰ ਪੰਦਰਾਂ ਅਪ੍ਰੈਲ ਤੱਕ ਨਿਆਇਕ ਹਿਰਾਸਤ ਦੇ ਵਿੱਚ ਭੇਜਿਆ ਗਿਆ ਤੇ ਇਸ ਦੌਰਾਨ ਉਹਨਾਂ ਦੀ ਸਿਹਤ ਵਿਗੜ ਜਾਂਦੀ ਹੈ। ਤਾਂ ਇਸ ਤੋਂ ਪਹਿਲਾਂ ਵੀ ਉਹਨਾਂ ਦਾ ਬਲੱਡ ਸ਼ੂਗਰ ਲੈਵਲ ਕਾਫੀ ਜ਼ਿਆਦਾ ਲੋ ਹੋ ਗਿਆ ਸੀ ਤੇ ਹੁਣ ਸਿਹਤ ਵਿਗੜਨ ਕਾਰਨ ਉਹਨਾਂ ਦਾ ਤਕਰੀਬਨ ਚਾਰ ਪੁਆਇੰਟ ਪੰਜ ਕਿਲੋ ਦੇ ਕਰੀਬ ਭਾਰ ਘਟ ਗਿਆ। ਤਾਂ ਮੀਡੀਆ ਰਿਪੋਰਟਾਂ ਦੇ ਮੁਤਾਬਿਕ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਡਾਇਬਟੀਜ਼ ਦੇ ਮਰੀਜ਼ ਨੇ ਤੇ ਇਸ ਦੌਰਾਨ ਉਹਨਾਂ ਦਾ ਸ਼ੂਗਰ ਲੈਵਲ ਵੀ ਕਾਫੀ ਲੋ ਸੀ। ਲਗਾਤਾਰ ਚਾਰ ਦਿਨ ਤੋਂ ਛਿਆਲੀ ਦੇ ਕਰੀਬ ਉਹਨਾਂ ਦਾ ਸ਼ੂਗਰ ਲੈਵਲ ਪਹੁੰਚਿਆ ਹੋਇਆ ਸੀ ਤੇ ਹੁਣ ਇਸ ਵਿਚਾਲੇ ਜਦੋਂ ਤੋਂ ਈਡੀ ਦੀ ਹਿਰਾਸਤ ਦੇ ਵਿੱਚ ਨੇ ਤਾਂ ਉਹਨਾਂ ਦਾ ਭਾਰ ਚਾਰ ਪੁਆਇੰਟ ਪੰਜ ਕਿਲੋ ਦੇ ਕਰੀਬ ਘਟ ਗਿਆ। ਤਾਂ ਉਹਨਾਂ ਦੇ ਇੱਕ ਮੰਤਰੀ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਉਹਨਾਂ ਦਾ weight ਜਿਹੜਾ ਹੈ ਉਹ ਕਾਫੀ ਜ਼ਿਆਦਾ ਘਟ ਗਿਆ, ਚਾਰ ਪੁਆਇੰਟ ਪੰਜ ਕਿਲੋ ਦੇ ਕਰੀਬ ਉਹਨਾਂ ਦਾ ਵਜ਼ਨ ਈਡੀ ਦੀ ਹਿਰਾਸਤ ਦੇ ਵਿੱਚ ਘਟਿਆ। ਤਾਂ ਇੱਕੀ ਤਰੀਕ ਨੂੰ ਈਡੀ ਦੇ ਵੱਲੋਂ ਉਹਨਾਂ ਨੂੰ ਸੀਐਮ ਰਿਹਾਇਸ਼ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਦੋ ਘੰਟੇ ਪਹਿਲਾਂ ਪੁੱਛਗਿੱਛ ਚੱਲਦੀ ਹੈ ਤੇ ਫਿਰ ਉਸ ਤੋਂ ਬਾਅਦ ਈਡੀ ਵੱਲੋਂ ਜਿਹੜਾ ਗ੍ਰਿਫਤਾਰ ਉਹਨਾਂ ਨੂੰ ਕਰ ਲਿਆ ਜਾਂਦਾ ਹੈ। ਫਿਰ ਅਗਲੇ ਦਿਨ ਕੋਰਟ 'ਚ ਪੇਸ਼ੀ ਹੁੰਦੀ ਹੈ, ਜਿੱਥੋਂ ਰਿਮਾਂਡ ਮਿਲਦਾ ਹੈ। ਈਡੀ ਦੇ ਵੱਲੋਂ ਦਸ ਦਿਨਾਂ ਦਾ ਰਿਮਾਂਡ ਮੰਗਿਆ ਗਿਆ ਸੀ, ਪਰ ਦਸ ਦਿਨਾਂ ਦਾ ਰਿਮਾਂਡ ਨਾ ਦੇ ਕੇ ਛੇ ਦਿਨਾਂ ਦਾ ਰਿਮਾਂਡ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੁਬਾਰਾ ਰਿਮਾਂਡ ਮੰਗਿਆ ਗਿਆ ਸੀ, ਪਰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ। ਤਾਂ ਇਸ ਵਿਚਾਲੇ ਵੱਡੀ ਖਬਰ ਹੈ ਕਿ ਉਹਨਾਂ ਦੀ ਸਿਹਤ ਜਿਹੜੀ ਹੈ ਉਹ ਲਗਾਤਾਰ ਵਿਗੜਦੀ ਜਾ ਰਹੀ ਹੈ ਤੇ ਹੁਣ ਜਿੱਥੇ ਪਹਿਲਾਂ ਉਹਨਾਂ ਦਾ ਸ਼ੂਗਰ ਲੈਵਲ ਕਾਫੀ ਲੋ ਹੋ ਗਿਆ ਸੀ, ਛਿਆਲੀ ਦੇ ਕਰੀਬ ਰਹਿ ਗਿਆ ਸੀ, ਤੇ ਜਦੋਂ ਈਡੀ ਦੁਬਾਰਾ ਉਹਨਾਂ ਨੂੰ ਪੇਸ਼ ਕਰਨ ਦੇ ਲਈ ਲਿਆਈ ਸੀ ਤਾਂ ਪੰਜਾਹ ਦੇ ਕਰੀਬ ਸ਼ੂਗਰ ਲੈਵਲ ਸੀ ਤੇ ਹੁਣ ਇਹ ਬਲੱਡ ਸ਼ੂਗਰ ਲੈਵਲ ਘਟਣ ਦੇ ਨਾਲ ਉਹਨਾਂ ਦਾ ਵਜ਼ਨ ਚਾਰ ਪੁਆਇੰਟ ਪੰਜ ਕਿਲੋਗ੍ਰਾਮ ਘਟ ਗਿਆ ਹੈ, ਜਿਸ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਚਿੰਤਾ ਵੀ ਜਤਾਈ ਜਾ ਰਹੀ ਹੈ। ਤਾਂ ਲਗਾਤਾਰ ਬੀਜੇਪੀ ਦੇ ਵੱਲੋਂ ਇਹ ਵੀ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ ਕਿ ਉਹਨਾਂ ਨੂੰ ਸੀਐਮ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ। ਹਾਲਾਂਕਿ ਕੋਰਟ ਨੇ ਇਹਨਾਂ ਪਟੀਸ਼ਨਾਂ ਨੂੰ ਖਾਰਜ ਵੀ ਕਰ ਦਿੱਤਾ ਹੈ ਤੇ ਅੱਜ ਈਡੀ ਦੇ ਵੱਲੋਂ ਜਵਾਬ ਜਿਹੜਾ ਹੈ ਉਹ ਵੀ ਇੱਕ ਦਾਇਰ ਕੀਤਾ ਜਾਏਗਾ। ਤਾਂ ਪੰਦਰਾਂ ਤਰੀਕ ਤੱਕ ਹਿਰਾਸਤ ਦੇ ਵਿੱਚ ਨੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ, ਤਾਂ ਇਸ ਵਿਚਾਲੇ ਉਹਨਾਂ ਦਾ ਵਜ਼ਨ ਕਾਫੀ ਜ਼ਿਆਦਾ ਘਟ ਗਿਆ।